ਆ ਝੋਲਾ ਕਾਹਦੇ ਵਾਸਤੇ ਚੱਕਿਆ?
ਮੈਂ ਤਾਂ ਨਹਾਉਣਾ ਜੀ।
ਆ ਜਾ, ਬਹਿ ਜਾ ਥੱਲੇ। ਜਦੋਂ ਆਪਾਂ ਗੁਰੂ ਘਰ ਆਉਣਾ, ਉਦੋਂ ਆਪਾਂ ਨਹਾਉਣਾ ਨਹੀਂ ਹੁੰਦਾ, ਉਦੋਂ ਆਪਾਂ ਇਸ਼ਨਾਨ ਕਰਨਾ ਹੁੰਦਾ।
ਠੀਕ ਹੈ।
ਠੀਕ ਹੈ, ਜਦੋਂ ਤੁਸੀਂ ਹੁਣ ਗੁਰੂ ਘਰ ਆਉਣ ਲੱਗ ਗਏ, ਤੁਸੀਂ ਸਿੱਖੋ ਮਾੜਾ ਜਿਹਾ ਗੁਰੂ ਘਰ ਦੀ ਕੀ ਮਰਿਆਦਾ ਹੈਗੀ। ਹੁਣ ਤੂੰ ਜਦੋਂ ਇਸ਼ਨਾਨ ਕਰੇਗਾ, ਤਾਂ ਇਹਦੇ ਵਿੱਚ ਕੋਈ ਕੁਰਲੀ ਨਹੀਂ ਕਰਨੀ ਗੀ, ਠੀਕ ਹੈ? ਤੈਂ ਕੋਈ ਬਾਥਰੂਮ ਨਹੀਂ ਵਿੱਚ ਕਰਨਾ ਹੈਗਾ, ਠੀਕ ਹੈ?
ਠੀਕ ਹੈ ਜੀ।
ਪੈਰ ਧੋ ਕੇ ਬਾਹਰੇ ਫੇਰ ਅੰਦਰ ਵੜਨਾ ਗਾ, ਠੀਕ ਹੈ?
ਹਾਂਜੀ।
ਉਸ ਤੋਂ ਬਾਅਦ ਤੁਸੀਂ ਗੁਰੂ ਘਰ ਆ ਜਾਂਦੇ ਹੋ, ਤੁਸੀਂ ਕਹਿੰਦੇ ਜੀ ਰੋਟੀ ਖਾਣੀ ਹੈ, ਰੋਟੀ ਨਹੀਂ ਖਾਣਾ ਹੁੰਦਾ, ਪ੍ਰਸਾਦਾ ਛਕਣਾ ਹੁੰਦਾ ਹੈਗਾ।
ਠੀਕ ਹੈ ਜੀ।
ਠੀਕ ਹੈ, ਚਾਹ ਛਕਣੀ ਹੁੰਦੀ ਹੈ, ਛਕਣਾ ਬੋਲਦੇ ਨੇ, ਨਾ ਕਿ ਖਾਣਾ ਬੋਲਦੇ ਨੇ। ਖਾਣਾ ਜਾਂ ਖਾਂਦੇ ਪੀਂਦੇ ਤਾਂ ਆਪਾਂ ਘਰੇ ਖਾਂਦੇ ਹੁੰਦੇ ਹਾਂ, ਗੁਰੂ ਘਰ ਆ ਕੇ ਤਾਂ ਆਪਾਂ ਛਕਦੇ ਹੁੰਦੇ ਹਾਂ।
ਠੀਕ ਹੈ ਜੀ।
ਠੀਕ ਹੈ?
ਹਾਂਜੀ।
ਸਮਝ ਗਿਆ ਨਾ?
ਹਾਂਜੀ।
ਠੀਕ ਹੈ ਜੀ।
ਠੀਕ।
ਆ ਜਾ ਬਾਹਰੇ ਭਾਊ, 1.5 ਘੰਟਾ ਹੋ ਗਿਆ ਤੈਨੂੰ, 2 ਘੰਟੇ। ਆ ਜਾਓ ਮਹਾਰਾਜ, ਆ ਜਾਓ ਜੀ। ਕਿ ਬਾਬੇ ਨੂੰ ਬੁਲਾਵਾਂ ਬਰਸੇ ਵਾਲੇ ਨੂੰ? ਬਾਬਾ ਜੀ ਆਇਓ ਕਰਾਂ ਜੀ, ਕੱਢੋ ਬਾਹਰ ਇਹਨੂੰ।